ਸਭ ਜਾਣਿਆ ਕੱਲ ਭਾਰਤੀ ਜਨਤਾ ਪਾਰਟੀ ਦੀ ਦਿੱਲੀ ਦੇ ਵਿੱਚ ਸਰਕਾਰ ਬਣੀ ਔਰ ਸਭ ਤੋਂ ਪਹਿਲੋਂ ਤੇ ਮੈਂ ਦਿੱਲੀ ਦੀ ਜਨਤਾ ਔਰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕਰਮ ਕਰਤਾ ਨੂੰ ਉਹਨਾਂ ਨੂੰ ਲੱਖ ਲੱਖ ਵਧਾਈ ਦੇਣਾ ਜਿਨ੍ਹਾਂ ਦੀ ਮਿਹਨਤ ਦੇ ਨਾਲ ਜਿਹੜੀ ਇਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਔਰ ਤੁਸੀਂ ਦੇਖ ਰਹੇ ਹੋ ਵੀ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਡੇ ਵੱਡੇ ਜਿਹੜੇ ਲੀਡਰ ਸੀ ਕੇਜਰੀਵਾਲ ਸੁਜੋਧਿਆ ਜੀ ਜਿੰਨੇ ਵੀ ਵੱਡੇ ਵੱਡੇ ਲੀਡਰ ਸੀ ਸਾਰੇ ਹਾਰ ਗਏ ਕਿਉਂ ਹਾਰ ਗਏ ਕੀ ਝੂਠਾ ਪ੍ਰਚਾਰ ਕਰਦੇ ਸੀ ਝੂਠ ਬੋਲਦੇ ਸੀ ਝੂਠ ਬੋਲ ਕੇ ਉਹਨਾਂ ਨੇ ਦਿੱਲੀ ਸਰਕਾਰ ਬਣਾਈ ਲੋਕਾਂ ਨੂੰ ਬੇਵਕੂਫ ਬਣਾਇਆ ਔਰ ਦਿੱਲੀ ਦੇ ਦਰਜ ਤਾਈ ਉਹਨਾਂ ਨੇ ਪੰਜਾਬ ਦੇ ਵਿੱਚ ਵੀ ਝੂਠ ਬੋਲ ਕੇ ਮੇਰੀਆਂ ਪੈਣਾ ਨੂੰ ਝੂਠੇ ਵਾਦੇ ਕੀਤੇ ਸਾਰੇ ਪੰਜਾਬ ਨੂੰ ਝੂਠੇ ਵਾਦੇ ਕੀਤੇ ਔਰ ਇੱਕ ਵੀ ਵਾਦਾ ਉਹਨਾਂ ਨੇ ਪੂਰਾ ਨਹੀਂ ਕੀਤਾ ਔਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਨਾ ਪੰਜਾਬ ਦੇ ਆਪਣੇ ਪੈਣਾਵਾਂ ਔਰ ਭਰਾਵਾਂ ਨੂੰ ਆਓ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਸੁਪੜਾ ਸਾਫ ਕੀਤਾ ਹੈ ਇਸੇ ਤਰੀਕੇ ਦੇ ਨਾਲ ਹੀ ਪੰਜਾਬ ਦੇ ਵਿੱਚ ਵੀ ਜਿਹੜੇ ਉਹਨਾਂ ਦੇ ਐਮਐਲਏ ਨੇ ਜਿਸ ਤਰੀਕੇ ਨਾਲ ਲੁੱਟਣ ਲੱਗੇ ਹੋਏ ਨੇ ਕੁੱਟਣ ਲੱਗੇ ਹੋਏ ਨੇ ਮੈਂ ਪਿਛਲੇ ਇਲੈਕਸ਼ਨ ਹੋਰ ਸੀ ਕਾਰਪੋਰੇਸ਼ਨ ਦੇ ਮੇਰੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਧਮਕੀਆਂ ਦੇ ਰਿਆ ਸੀ ਪਰ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਵਰਗ ਧਮਕੀਆਂ ਤੋਂ ਡਰਨ ਵਾਲਾ ਨਹੀਂ ਹੈਗਾ ਔਰ ਹੁਣ ਟਾਈਮ ਆ ਗਿਆ ਹੈ ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹਨਾ ਤੁਹਾਡੀ ਸਰਕਾਰ ਹੈ ਤੁਸੀਂ ਧਮਕੀਆਂ ਦਿੱਤੀਆਂ ਪੁਰਸ ਦੇ ਸਾਰੇ ਵੀ ਲਏ ਔਰ ਸਾਡੇ ਕਾਰਜਕਰਤਾ ਡਰੇ ਨਹੀਂ ਹੁਣ ਤੁਸੀਂ ਆਪਣਾ ਜ਼ਰੂਰਤਾਂ ਰੱਖਿਆ ਜੇ ਹੁਣ ਤੁਸੀਂ ਦੁਬਾਰਾ ਇਹ ਨਾ ਕਹਿਣਾ ਕਿ ਭਾਰਤੀ ਜਨਤਾ ਪਾਰਟੀ ਕੀ ਕਰ ਰਹੀ ਹੈ ਜਿਸ ਤਰੀਕੇ ਨਾਲ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਪਰੇਸ਼ਾਨ ਕੀਤਾ ਹੈ ਉਹਨਾਂ ਨੂੰ ਬਰਬਾਦ ਕੀਤਾ ਹੈ ਤੁਸੀਂ ਆਪਣਾ ਵੀ ਧਿਆਨ ਰੱਖਣਾ